ਜਦੋਂ ਵੀ ਕੋਈ ਕਿਸੇ doctor ਦਾ ਜ਼ਿਕਰ ਕਰਦਾ ਹੈ ਤਾਂ ਇੱਕ ਗੱਲ ਆਂਦਾ ਹੈ ਕਿ doctor ਤਾਂ ਰੱਬ ਹੁੰਦੇ ਨੇ, ਕਿਉਂਕਿ ਦੂਜਾ ਜਨਮ ਮਰੀਜ਼ ਨੂੰ ਦਿੰਦੇ ਨੇ, ਜ਼ਿੰਦਗੀ ਬਚਾਉਂਦੇ ਨੇ। ਪਰ ਜੇਕਰ ਉਹੀ doctor, ਉਹੀ ਤੁਹਾਡਾ ਇਲਾਜ ਕਰਨ ਵਾਲਾ ਸਟਾਫ, ਨਰਸਾਂ ਤੁਹਾਡੀ ਜ਼ਿੰਦਗੀ ਨਾਲ ਖਿਲਵਾੜ ਕਰਨ ਜਾਂ ਫਿਰ ਤੁਹਾਡੀ ਜ਼ਿੰਦਗੀ ਹੀ ਖਤਮ ਕਰ ਦੇਣ, ਤਾਂ ਤੁਸੀਂ ਕੀ ਕਹੋਗੇ? ਇੱਕ ਅਜਿਹਾ ਹੀ ਹੈਰਾਨ ਕਰਨ ਵਾਲਾ ਤੇ ਬੇਹੱਦ ਪਰੇਸ਼ਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ nurse ਦੇ ਵੱਲੋਂ ਸਿਰਫ ਛੋਟੇ ਜਿਹੇ ਕਾਰਨ ਕਰਕੇ 10 ਲੋਕਾਂ ਦੀ ਜਾਨ ਲੈ ਲਈ। ਜੀ ਹਾਂ, ਹਸਪਤਾਲ ਦੇ ਵਿੱਚ ਇਹ ਵੱਡੀ ਜਿਹੜੀ ਵਾਰਦਾਤ ਹੈ, ਉਸ ਨੂੰ ਅੰਜਾਮ ਦਿੱਤਾ ਗਿਆ ਹੈ। ਵੱਡੀ ਘਟਨਾ ਸਾਹਮਣੇ ਆਈ ਜਿਸ ਨੇ ਕਿ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ ਤੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਡਰ ਪੈਦਾ ਕਰ ਦਿੱਤਾ ਕਿ ਅਸੀਂ doctor ਕੋਲ ਹੁਣ ਜਾਈਏ ਜਾਂ ਫਿਰ ਨਾ ਜਾਈਏ, ਕਿਉਂਕਿ ਛੋਟਾ ਜਿਹਾ ਕਾਰਨ ਸੀ ਜਿਸ ਦੇ ਕਾਰਨ 10 ਜ਼ਿੰਦਗੀਆਂ ਖਤਮ ਕਰ ਦਿੱਤੀਆਂ, ਜਦ ਕਿ ਹੋਰ ਜ਼ਿੰਦਗੀਆਂ ਖਤਮ ਕਰਨ ਦੀ ਤਾਕ ਦੇ ਵਿੱਚ nurse ਸੀ। ਮਾਮਲਾ ਕੀ ਹੈ? ਦਰਅਸਲ ਇਹ ਮਾਮਲਾ ਜਰਮਨੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ nurse ਦੇ ਵੱਲੋਂ ਆਪਣੇ ਹੀ ਹਸਪਤਾਲ ਦੇ ਵਿੱਚ 10 ਮਰੀਜ਼ਾਂ ਨੂੰ ਗਲਤ ਟੀਕਾ ਲਗਾ ਕੇ ਉਹਨਾਂ ਦੀ ਜਾਨ ਲੈ ਲਈ ਗਈ, ਜਦਕਿ ਉਸ ਦੇ ਵੱਲੋਂ ਹੋਰ ਜਿਹੜੇ ਮਰੀਜ਼ ਸੀ ਉਹਨਾਂ ਨੂੰ ਵੀ ਨਿਸ਼ਾਨਾ ਬਣਾਇਆ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਉਸ ਦੇ ਸਾਰੇ ਜਿਹੜਾ ਇਹ ਕਾਲਾ ਧੰਦਾ ਸੀ ਜਾਂ ਉਸਦਾ ਜਿਹੜਾ ਕਾਲਾ ਸੱਚ ਸੀ, ਉਹ ਸਭ ਦੇ ਸਾਹਮਣੇ ਆ ਜਾਂਦਾ ਹੈ ਤੇ ਫਿਰ ਅਦਾਲਤ ਵੱਲੋਂ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਜਰਮਨ ਦੇ ਵਿੱਚ 83 ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਹਰ ਪਾਸੇ ਹੜਕੰਪ ਮਚ ਗਿਆ ਸੀ ਤੇ ਅੱਜ ਵੀ ਇਸ ਖਬਰ ਦੇ ਵੱਲੋਂ ਹਰ ਪਾਸੇ ਤਹਿਲਕਾ ਮਚਾ ਦਿੱਤਾ ਗਿਆ ਕਿ ਇੱਕ nurse ਦੇ ਵੱਲੋਂ ਕਿਸ ਤਰੀਕੇ ਨਾਲ ਛੋਟੇ ਜਿਹੇ ਕਾਰਨ ਕਰਕੇ ਪੂਰੀ ਜਿਹੜੀ 10 ਲੋਕਾਂ ਦੀ ਜ਼ਿੰਦਗੀ ਹੈ, ਘਰ ਬਰਬਾਦ ਕਰ ਦਿੱਤੇ ਗਏ। ਹੁਣ ਸਵਾਲ ਇਹ ਖੜਾ ਹੁੰਦਾ ਕਿ ਆਖਰਕਾਰ ਉਹ ਕਾਰਨ ਕੀ ਸੀ? ਉਹ ਕਾਰਨ ਸੀ ਮਹਿਜ਼ ਨਾਈਟ ਸ਼ਿਫਟ ਲਗਾਉਣ ਦਾ, ਕਿਉਂਕਿ nurse ਨੂੰ ਨਾਈਟ ਸ਼ਿਫਟ ਲਗਾਉਣਾ ਪਸੰਦ ਨਹੀਂ ਸੀ। ਉਸਨੇ ਬਾਰ-ਬਾਰ ਕਿਹਾ ਕਿ ਮੈਂ ਨਾਈਟ ਸ਼ਿਫਟ ਨਹੀਂ ਲਗਾਣੀ, ਪਰ ਸਟਾਫ ਦੇ ਵੱਲੋਂ ਜਾਂ ਡਾਕਟਰਾਂ ਦੇ ਵੱਲੋਂ ਉਸ ਦੀ ਸ਼ਿਫਟ ਨਾਈਟ ਲਗਾਈ ਗਈ, ਜਿਸ ਤੋਂ ਬੇਹੱਦ ਪਰੇਸ਼ਾਨ ਹੋ ਕੇ ਉਸ nurse ਦੇ ਵੱਲੋਂ ਐਡਾ ਵੱਡਾ ਕਦਮ ਚੁੱਕਿਆ ਗਿਆ ਕਿ ਇੱਕ ਪਲ ਲਈ ਵੀ ਨਹੀਂ ਸੋਚਿਆ ਕਿ ਆਖਰਕਾਰ ਮੇਰੇ ਇਸ ਕਾਰਨਾਮੇ ਦਾ ਅੰਜਾਮ ਕੀ ਹੋਵੇਗਾ, ਕਿਉਂਕਿ ਜ਼ਿੰਦਗੀ ਲੈਣ ਦਾ ਹੱਕ ਕਿਸੇ ਨੂੰ ਨਹੀਂ ਹੈ। ਪਰਮਾਤਮਾ ਦੇ ਵੱਲੋਂ ਜ਼ਿੰਦਗੀ ਅਤੇ ਮੌਤ ਬਣਾਏ ਗਏ ਨੇ ਤੇ ਉਹੀ ਮੌਤ ਦਿੰਦਾ ਹੈ ਤੇ ਉਹੀ ਜ਼ਿੰਦਗੀ ਦਿੰਦਾ ਹੈ। ਪਰ ਡਾਕਟਰਾਂ ਨੂੰ ਦੂਜਾ ਰੂਪ ਮੰਨਿਆ ਜਾਂਦਾ ਹੈ, ਕਿਉਂਕਿ ਉਹ ਮਰੀਜ਼ ਨੂੰ ਦੂਜਾ ਜਨਮ ਦਿੰਦੇ ਨੇ। ਪਰ ਜੇਕਰ doctor, ਜਿਨ੍ਹਾਂ ਨੂੰ ਰੱਬ ਦਾ ਰੂਪ ਮੰਨਿਆ ਜਾਂਦਾ ਹੈ, ਉਸ ਹਸਪਤਾਲ ਦੇ ਵਿੱਚ ਜਾਂ ਫਿਰ ਸਟਾਫ ਦੇ ਵੱਲੋਂ ਅਜਿਹੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਵੇ, ਤਾਂ ਤੁਸੀਂ ਸੋਚ ਸਕਦੇ ਹੋ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਕਿੰਨਾ ਕੁ ਜ਼ਿਆਦਾ ਸਹਿਮ ਅਤੇ ਡਰ ਦਾ ਮਾਹੌਲ ਬਣ ਗਿਆ ਹੋਵੇਗਾ। ਪਹਿਲਾ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਅਸੀਂ ਦੱਸਿਆ ਕਿ 43 ਮਰੀਜ਼ਾਂ ਦੀ ਜਾਨ ਲੈ ਲਈ ਗਈ ਸੀ, ਪਰ 10 ਮਰੀਜ਼ਾਂ ਦੀ ਜਾਨ ਹੁਣ ਵੀ ਲੈ ਲਈ ਗਈ ਹੈ। ਪਰ ਸਵਾਲ ਇਹ ਖੜਾ ਹੋ ਰਿਹਾ ਸੀ ਕਿ ਜੇਕਰ ਕੰਮ ਨਹੀਂ ਪਸੰਦ ਸੀ ਤਾਂ ਕੰਮ ਛੱਡ ਦੇਣਾ ਚਾਹੀਦਾ ਸੀ। ਕਿਸੇ ਦੀ ਜ਼ਿੰਦਗੀ ਲੈਣ ਦਾ ਕਿਸੇ ਨੂੰ ਕੋਈ ਹੱਕ ਅਧਿਕਾਰ ਨਹੀਂ ਹੈ। ਉਸ ਛੋਟੇ ਜਿਹੇ ਕਾਰਨ ਕਰਕੇ ਜਿਸ ਨੇ ਕਿ ਸਭ ਨੂੰ ਹੈਰਾਨ ਕਰ ਦਿੱਤਾ, ਸਭ ਦੇ ਹੋਸ਼ ਉਡਾ ਦਿੱਤੇ ਕਿ ਸਿਰਫ ਨਾਈਟ ਸ਼ਿਫਟ ਕਰਕੇ ਹੀ 10 ਲੋਕਾਂ ਦੀ ਜ਼ਿੰਦਗੀ ਲੈ ਲਈ, 10 ਘਰ ਬਰਬਾਦ ਕਰ ਦਿੱਤੇ, ਤਾਂ ਸਰਕਾਰ ਦੇ ਵੱਲੋਂ ਪ੍ਰਸ਼ਾਸਨ ਦੇ ਵੱਲੋਂ ਸਖਤ ਕਾਰਵਾਈ ਕੀਤੀ ਗਈ, ਅਦਾਲਤ ਦੇ ਵੱਲੋਂ ਉਮਰ ਕੈਦ ਦੀ ਸਜ਼ਾ ਵੀ ਸੁਣਾਈ ਗਈ ਹੈ, ਪਰ ਕੀ ਇਹ ਸਜ਼ਾ ਕਾਫੀ ਹੈ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅਜਿਹੇ ਲੋਕਾਂ ਦੇ ਨਾਲ ਕਿਹੋ ਜਿਹਾ ਵਿਵਹਾਰ ਹੋਣਾ ਚਾਹੀਦਾ ਹੈ, ਕਿੰਨੀ ਕੁ ਸਖਤ ਸਜ਼ਾ ਹੋਣੀ ਚਾਹੀਦੀ ਹੈ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਮਿਸਾਲ ਪੈਦਾ ਹੋ ਸਕੇ ਅਤੇ ਕੋਈ ਵੀ ਅਜਿਹਾ ਕਰਨ ਦੀ ਦੂਰ-ਦੂਰ ਤੱਕ ਸੋਚ ਵੀ ਨਾ ਸਕੇ।